ਚਾਹੋਗੇ, ਅੱਜ ਜਿਹੜੀਆਂ ਲੰਮੀਆਂ ਲੰਮੀਆਂ ਕਤਾਰਾਂ ਜਿਹੜੀਆਂ ਨੇ, ਇਹ ਸੜਕ ਦੇ ਕਿਨਾਰੇ ਤੇ ਲੱਗੀਆਂ ਹੋਈਆਂ ਨੇ, ਕੀ ਕਹਿਣਾ ਚਾਹੋਗੇ? ਕੀ ਕਾਰਨ ਹੈ ਜਿਹੜਾ ਤੁਸੀਂ ਇਸ ਵੇਲੇ ਤੱਕ ਮੰਡੀ ਦੇ ਵਿੱਚ ਨਹੀਂ ਪਹੁੰਚ ਸਕੇ?
ਇਹ ਭਾਜੀ ਪ੍ਰਸ਼ਾਸਨ ਦੀ ਗਲਤੀ ਆ, ਆੜ੍ਹਤੀਆਂ ਦੀ ਗਲਤੀ ਆ। ਵੇਖੋ ਜੀ, ਸਾਨੂੰ ਅੰਦਰ ਜਾਣ ਦੇਣ, ਕੱਲੀ ਕੱਲੀ ਟਰਾਲੀ ਜਾਵੇ ਤੇ ਕੋਈ ਜਾਮ ਨਾ ਲੱਗੇ। ਹੁਣ ਇਕੱਠੀਆਂ ਟਰਾਲੀਆਂ ਵਾੜਦੇ ਨੇ ਤੇ ਉਹਨਾਂ ਨੇ 100-200 ਰੁਪਈਆ ਭਾਅ ਵੀ ਡਾਉਣਾ ਵਾ ਇਕੱਠੀਆਂ ਟਰਾਲੀਆਂ ਵਾੜ ਕੇ।
ਬਿਲਕੁਲ ਸਹੀ ਗੱਲ ਹੈ।
ਤੇ ਇਕੱਠੀਆਂ ਟਰਾਲੀਆਂ ਵਾੜ ਕੇ ਭਾਅ ਵੀ 100-200 ਰੁਪਈਆ ਡਾਉਣਾ ਵਾ ਤੇ ਸਾਨੂੰ ਬਣਾਇਆ ਗਿਆ ਸ਼ਦਾਈ। ਅਸੀਂ ਵੇਖੋ ਕਿੰਨਾ ਕਿੰਨਾ ਲੰਮਾ ਜਾਮ ਪਿਆ ਵਾ।
5 ਵਜੇ ਦੇ ਇੱਥੇ ਖਲੋਤੇ ਆ।
ਅਸੀਂ 5 ਵਜੇ ਦੇ ਇੱਥੇ ਖੜੇ ਆ ਭਾਜੀ। ਤੁਸੀਂ ਆਪਣੀ ਪਰੇਸ਼ਾਨੀ ਦੱਸਦੇ, ਅਸੀਂ ਆਪਣੀ ਪਰੇਸ਼ਾਨੀ ਦੱਸਣ ਡਏ ਆ। ਅਸੀਂ ਬੜੇ ਮੁਸ਼ਕਲ ਆ, ਅਸੀਂ ਮੁਸ਼ਕਲ ਤੇ ਲੰਘਣ ਡਏ ਆ।
ਕਹਿਣਾ ਚਾਹੋਗੇ ਤੁਸੀਂ?
5 ਵਜੇ ਦੇ ਫਾਟਕ ਤੇ ਖਲੋਤੇ ਆ ਜੀ। ਝੋਨਾ ਲੈ ਕੇ ਆਏ ਆ, ਆਂਹਦੇ 12 ਵਜੇ ਲੰਘਾਉਣਾ, ਕੋਈ ਬੰਦਾ ਫੁਲਕਾ ਪਾਣੀ ਨਾਲ ਨਹੀਂ ਲੈ ਕੇ ਆਇਆ। ਘਰੋਂ 4 ਵਜੇ ਦੇ ਉੱਠੇ ਆ, ਝੋਨਾ ਵਢਾਇਆ, ਆ ਗਏ ਆ। 2, 2:30, 3 ਵਜੇ ਘਰੋਂ ਤੁਰ ਪਏ ਆ ਤੇ ਇੱਥੇ ਆਣ ਕੇ ਇੱਥੇ ਖਲੋਤੇ ਆ।
ਕਿਹੜੇ ਕਿਹੜੇ ਪਿੰਡ ਤੋਂ ਆਪਾਂ ਆਏ ਜੀ?
ਅਸੀਂ ਤਲਵੰਡੀ ਬੁੱਢਾ ਸਾਹਿਬ ਦੇ।
ਮੈਂ ਜਹਾਂਗੀਰੋਂ ਆਇਆ ਭਾਈ। ਜਹਾਂਗੀਰ ਪਿੰਡ 5 ਵਜੇ ਦਾ ਤੁਰਿਆ, ਜਾਮ ਦੇ ਵਿੱਚ ਫਸੇ ਪਏ ਆ, ਜਾਮ 'ਚ ਫਸੇ ਪਏ ਆ। ਤੇ ਪ੍ਰਸ਼ਾਸਨ ਦੀ ਇਹ ਆ, ਵੇਖੋ ਜੀ, ਪ੍ਰਸ਼ਾਸਨ ਇਹ ਆਪਣੇ ਨੂੰ ਕੱਢੀ ਜਾਂਦੇ ਨੇ। ਜਿਹੜਾ ਉਹ ਦੂਜੇ ਸਾਡੀਆਂ ਟਰਾਲੀਆਂ ਵੇਖੋ ਉੱਥੇ ਫਸੀਆਂ ਪਈਆਂ ਨੇ।
ਜਿਵੇਂ ਕਿ ਸੜਕ ਦੇ ਉੱਤੇ ਆਪਾਂ ਗੱਲ ਕਰੀਏ, ਤੁਸੀਂ ਇਸ ਵੇਲੇ ਤਰਨਤਾਰਨ ਰੋਡ ਦੇ ਉੱਤੇ ਖੜੇ ਜੇ ਤੇ ਗੱਲ ਕੀਤੀ ਜਾਵੇ ਕਿ ਜਦੋਂ ਤੁਸੀਂ ਟਰਾਲੀਆਂ ਲੈ ਕੇ ਉੱਥੇ ਖੜੇ ਜੇ ਤੇ ਉੱਥੇ ਜਾਮ ਹੀ ਇੰਨਾ ਕੁ ਹੋ ਚੁੱਕਾ ਵਾ ਕਿ ਆਮ ਪਬਲਿਕ ਦਾ ਉੱਥੋਂ ਲੰਘਣਾ ਮੁਸ਼ਕਲ ਹੋ ਚੁੱਕਾ ਤੇ ਲੋਕ ਜਿਹੜੇ ਨੇ ਉਹ ਤੁਹਾਡੇ ਗਲ ਵੀ ਪੈਣ ਨੂੰ ਮਜਬੂਰ ਨੇ, ਜਦ ਕਿ ਤੁਸੀਂ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਏ, ਦਿਨ ਰਾਤ ਦੀ ਤੁਹਾਡੀ ਮਿਹਨਤ ਆ ਜਿਹੜੀ, ਉਹਨੂੰ ਲੈ ਕੇ ਤੁਸੀਂ ਮੰਡੀ ਤੱਕ ਪਹੁੰਚਣਾ ਸੀਗਾ। ਪਰ ਅੱਜ ਤੁਹਾਨੂੰ ਕਿੱਥੇ ਪਹਿਲੋਂ ਦਿਨ ਰਾਤ ਤੁਸੀਂ ਸੱਪਾਂ ਦੀਆਂ ਸਿਰੀਆਂ ਫੇਹ ਕੇ ਜਿਹੜਾ ਇਹ ਕੰਮ ਕੀਤਾ ਵਾ ਤੇ ਅੱਜ ਇਹ ਲੋਕ ਜਿਹੜੇ ਨੇ ਉਹ ਤੁਹਾਡੇ ਹੀ ਸਿਰ ਪਾੜਨ ਨੂੰ ਤਿਆਰ ਹੋਏ ਨੇ ਕਿਉਂਕਿ ਤੁਹਾਡੇ ਵੱਲੋਂ ਜਾਮ ਹੋਇਆ।
ਜੇ ਸਾਨੂੰ ਡੱਕਿਆ ਗਿਆ ਨਹੀਂ ਤੇ ਜਾਮ ਕੋਈ ਨਹੀਂ, ਜੇ ਸਾਨੂੰ ਅੰਦਰ ਲੰਘਣ ਦੇਣ ਤੇ ਕੋਈ ਜਾਮ ਨਹੀਂ।
ਦੇਖੋ ਜੀ, ਕੱਲੀ ਕੱਲੀ ਟਰਾਲੀ ਜਾਣ ਕੱਲੀ ਕੱਲੀ ਟਰਾਲੀ ਜਾਣ ਨੂੰ ਕੋਈ ਜਾਮ ਨਹੀਂ ਆ।
ਲਾਈਨ ਲੱਗੀ ਸਾਹਮਣੇ ਦੇ।
ਤੇ ਵੇਖੋ, 10-15 ਟਰਾਲੀਆਂ, 100 ਟਰਾਲੀ ਇਹਨਾਂ ਇਕੱਠੀ ਵਾੜਨੀ ਅੰਦਰ, 100-200 ਭਾਅ ਸੁੱਟਣਾ ਵਾ। ਸਾਨੂੰ ਜੱਟ ਨੂੰ ਬੇਵਕੂਫ ਬਣਾਉਣ ਡਏ ਨੇ। ਅਸੀਂ ਬੇਵਕੂਫ ਬਣੇ ਆ, ਪਰ ਅਸੀਂ ਲੋਕਾਂ ਕੋਲੋਂ ਵੀ ਛਿੱਤਰ ਖਾਣ ਡਏ ਆ।
ਤੇ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਵੀ ਪ੍ਰਸ਼ਾਸਨ ਨੂੰ ਵੇਖੋ ਸਹੀ, ਆੜ੍ਹਤੀਏ ਸਹੀ ਹੋਣ, ਪ੍ਰਸ਼ਾਸਨ ਸਹੀ ਹੋਵੇ। ਮੰਗ ਤੇ ਇਹੀ ਕਰਦੇ ਆ ਵੀ ਸਾਡਾ ਨਾ ਹੀ ਜ਼ਿਮੀਂਦਾਰ ਝੋਨਾ ਵੇਚ ਸਕਦਾ ਚਾਹੀਦਾ, ਨਾ ਅਸੀਂ ਕੋਈ ਫਸਲ ਵੇਚ ਸਕਦੇ ਆ। ਅਸੀਂ ਝੋਨਾ ਲਿਆਉਣਾ, ਆਪਣਾ ਡਰਾਈਵਰ ਨੂੰ ਭੇਜਣਾ ਵੀ ਜਾਓ ਲੈ ਜਾਓ, ਉਹਨੇ ਕਹਿਣਾ ਗੁਰੂਆ ਨਹੀਂ ਮੈਂ ਨਹੀਂ ਜਾਣਾ, ਉੱਥੇ ਪੁਲਿਸ ਛਿੱਤਰ ਫੇਰਦੀ ਆ। ਫਿਰ ਆਪਾਂ ਕਿੱਧਰ ਜਾਈਏ ਦੱਸੋ? ਆਪਾਂ ਕਿੱਥੇ ਜਾਈਏ?
ਠੀਕ। ਤੁਹਾਡੀ ਇਸ ਸੰਬੰਧੀ ਆੜ੍ਹਤੀਆਂ ਨਾਲ ਕੋਈ ਗੱਲ ਨਹੀਂ ਹੋਈ ਕਿ ਸਮਾਂ ਆਇਆ, ਆਹ ਸਮਾਂ ਹੋਊਗਾ?
ਫੋਨ ਬੰਦ ਕੀਤਾ ਜੀ।
ਨਹੀਂ, ਤੁਹਾਨੂੰ ਪਹਿਲਾਂ ਅਗਾਹ ਨਹੀਂ ਕੀਤਾ ਗਿਆ ਆੜ੍ਹਤੀਆਂ ਵੱਲੋਂ?
ਅਗਾਹ ਕੀਤਾ ਸੀ ਆੜ੍ਹਤੀਆਂ ਨੇ, ਮੈਸੇਜ ਵੀ ਹੈਗਾ, ਉਹਦੇ ਵੀ ਜਦੋਂ ਮਰਜ਼ੀ ਲੈ ਕੇ ਆਓ ਟਰਾਲੀ।
ਔਰ ਕਿਸਾਨ ਜਿਹੜੇ ਨੇ ਉਹ ਰਾਤ ਸਮੇਂ ਜਿਹੜੀਆਂ ਟਰਾਲੀਆਂ ਲੈ ਕੇ ਆਉਂਦੇ ਨੇ ਤੇ ਵੱਡੀਆਂ ਵੱਡੀਆਂ ਕਤਾਰਾਂ ਜਿਹੜੀਆਂ ਸ਼ਹਿਰ ਦੇ ਅੰਦਰ ਲੱਗ ਜਾਂਦੀਆਂ ਤੇ ਜਿਹਦੇ ਨਾਲ ਆਮ ਪਬਲਿਕ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਅਪੀਲ ਕਰਨੀ ਚਾਹੋਗੇ ਉਹਨਾਂ ਕਿਸਾਨਾਂ?
ਵੇਖੋ, ਜਿੱਥੇ ਤੱਕ ਗੱਲ ਜਾਮ ਲੱਗਣ ਦੀ ਹੈ ਨਾ, ਜਾਮ ਲੱਗਣ ਦੀ ਜਾਂ ਕਿਸਾਨ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਖੜਦਾ, ਉਹਦਾ ਕਾਰਨ ਆ ਕਿ ਮੰਡੀ ਨੂੰ ਕੋਈ ਜਿਹੜਾ ਵਾ ਪ੍ਰੋਪਰ ਰਸਤਾ ਨਹੀਂ ਹੈ। ਕਿਸਾਨ ਨੂੰ ਸ਼ਹਿਰ ਦੇ ਵਿੱਚ ਦੀ ਗੁਜ਼ਰ ਕੇ ਆਉਣਾ ਪੈਂਦਾ ਤੇ ਉਹਦੇ ਨਾਲ ਜਿਹੜਾ ਸਾਰਾ ਸ਼ਹਿਰ ਵੀ ਪਰੇਸ਼ਾਨ ਹੁੰਦਾ, ਵਪਾਰੀ ਵੀ ਪਰੇਸ਼ਾਨ ਹੁੰਦਾ। ਜਿੱਥੋਂ ਤੱਕ ਕਤਾਰਾਂ ਲੱਗਣ ਦੀ ਗੱਲ ਹੈ ਜਾਂ ਕਿਸਾਨ ਨੂੰ ਬੇਨਤੀ ਤੇ ਅਪੀਲ ਕਰਦੇ ਹਾਂ ਕਿ ਅਸੀਂ ਆਪਣੇ ਤੌਰ ਤੇ ਪਿਛਲੇ ਸਾਲ ਤੋਂ ਇੱਕ ਟਾਈਮ ਟੇਬਲ ਬਣਾਇਆ, ਜਿਹੜੇ ਟਾਈਮ ਟੇਬਲ ਦੇ ਵਿੱਚ ਕਿਸਾਨ ਨੇ ਆਉਣਾ, ਜਿਵੇਂ ਰਾਤੀ ਕਿਸਾਨ ਵੀਰ 12 ਵਜੇ ਤੋਂ ਬਾਅਦ ਆਉਣ ਤੇ ਕੋਈ ਲਾਈਨ 'ਚ ਲੱਗਣ ਦੀ ਲੋੜ ਨਹੀਂ, ਸਿੱਧਾ ਹੀ ਉਹਨਾਂ ਮੰਡੀ ਦੇ ਵਿੱਚ ਆ ਜਾਣਾ। ਪਰ ਕਰਦੇ ਕੀ, ਕਿਸਾਨ ਵੀਰ ਜਿਹੜੇ ਆ ਉਹ ਸਾਡੇ ਬੇਟਾਈਮੇ ਪਹਿਲਾਂ ਆ ਜਾਂਦੇ ਸ਼ਾਮੀਂ, ਫਿਰ ਉਹਨਾਂ ਨੂੰ ਥੋੜ੍ਹਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ। ਉਦੋਂ ਹੀ ਜਿਹੜਾ ਵਾ ਰਾਈਸ ਮਿਲ ਨੇ ਜਿਹੜਾ ਮਾਲ ਲਿਆ ਹੁੰਦਾ, ਉਹਨੇ ਲਿਫਟਿੰਗ ਕਰਕੇ ਬਾਹਰ ਖੜਨਾ ਹੁੰਦਾ। ਤੇ ਜਦ ਕਿ ਕਿਸਾਨ ਵੀਰ ਜਦੋਂ ਗੇਟਾਂ ਤੇ ਟਰਾਲੀਆਂ ਲੈ ਆਉਂਦੇ ਆ ਜਾਂ ਉੱਧਰ ਰਸਤੇ 'ਤੇ ਮਤਲਬ ਪਹਿਲਾਂ ਹੀ ਤੰਗ ਨੇ ਤੇ ਟਰਾਲੀ ਰੋਕ ਲੈਂਦੇ ਆ ਤੇ ਟਰੱਕ ਨਿਕਲਣ 'ਚ ਜਿਹੜੀ ਹੈ ਮੁਸ਼ਕਲ ਹੁੰਦੀ, ਉਹਦੇ ਨਾਲ ਸਾਰਿਆਂ ਨੂੰ ਪਰੇਸ਼ਾਨੀ ਹੁੰਦੀ ਹੈ, ਕਿਸਾਨ ਨੂੰ ਵੀ ਹੁੰਦੀ ਹੈ, ਸ਼ਹਿਰ ਵਾਸੀਆਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ। ਪ੍ਰਸ਼ਾਸਨ ਨੂੰ ਅਪੀਲ ਤੇ ਬੇਨਤੀ ਆ ਕਿ ਸਾਡੀ ਮੰਡੀ ਦੇ ਵਿੱਚ ਇੱਕ 1.5 ਕਿਲੋਮੀਟਰ ਦਾ ਟੋਟਾ ਵਾ ਬਾਈਪਾਸ, ਉਹਦੇ ਵਿੱਚ ਸੈਂਟਰ ਸਰਕਾਰ ਨੇ ਜਿਹੜਾ ਵਾ ਸਾਨੂੰ ਅੰਡਰ ਬ੍ਰਿਜ ਜਿਹੜਾ ਵਾ ਪਾਸ ਕਰਕੇ ਦੇ ਦਿੱਤਾ ਵਾ ਸੈਂਟਰ ਸਰਕਾਰ ਨੇ, ਜਿਹੜਾ ਕਿ ਬਣਨਾ ਵੀ ਸ਼ੁਰੂ ਹੋ ਗਿਆ। ਪਰ ਪੰਜਾਬ ਸਰਕਾਰ ਪਤਾ ਨਹੀਂ ਐਡੀ ਕੁ ਕਮਜ਼ੋਰ ਹੈ ਕਿ ਜੇ 1.5 ਕਿਲੋਮੀਟਰ ਦਾ ਟੋਟਾ ਜੇ ਉਹ ਬਣਾ ਕੇ ਦੇ ਦੇ ਤੇ ਸਾਰਾ ਸ਼ਹਿਰ ਉਹਦੇ ਨਾਲ ਸੁਖੀ ਹੋ ਜਾਂਦਾ, ਸਾਰਾ ਕਿਸਾਨ ਜਿਹੜਾ ਵਾ ਇੱਕ ਤਰ੍ਹਾਂ ਦਾ ਮੰਡੀ ਨੂੰ ਬਾਈਪਾਸ ਮਿਲ ਜਾਂਦਾ, ਉਹਦੀ ਜਿਹੜਾ ਵਾ ਉਹ ਗੁਜ਼ਰਨਾ ਸ਼ੁਰੂ ਹੋ ਜਾਂਦਾ। ਤੇ ਨਾ ਤੇ ਉਹਦੇ ਨਾਲ ਇਹ ਸੜਕ ਬਣਨਾ 1.5 ਕਿਲੋਮੀਟਰ ਦੇ ਟੋਟੇ ਨਾਲ ਨਾ ਤੇ ਸ਼ਹਿਰ ਵਾਸੀਆਂ ਨੂੰ ਕੋਈ ਮੁਸ਼ਕਲ ਆਊ, ਨਾ ਕਿਸਾਨਾਂ ਨੂੰ ਮੁਸ਼ਕਲ ਆਊ, ਨਾ ਕਿਸੇ ਵਪਾਰੀ ਨੂੰ ਮੁਸ਼ਕਲ ਆਊ। ਪਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਤੇ ਪੋਲੀਟੀਕਲ ਲੋਕ ਜਿਹੜੇ ਨੇ ਇਸ ਗੱਲ ਦਾ ਇਸ਼ੂ ਬਣਾ ਕੇ ਬੈਠ ਗਏ ਆ। ਸ਼ਾਇਦ ਇਹਨਾਂ ਨੂੰ ਆਪੋ ਆਪਣੇ ਸਵਾਰਥ ਨਾਲ ਵਾਸਤਾ ਵਾ। ਕਿਸਾਨ ਜਿਹੜਾ ਅੰਨਦਾਤਾ ਜਿਹਨੂੰ ਕਹਿੰਦੇ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਜਾਂ ਇਲੈਕਸ਼ਨ ਆ, ਉਦੋਂ ਇਹ ਕਹਿੰਦੇ ਅੰਨਦਾਤਾ। ਤੇ ਹੁਣ ਮੈਂ ਅਪੀਲ ਕਰਦਾ ਜਿਹੜੇ ਸਾਡੇ ਲੀਡਰ ਨੇ, ਸਾਡਾ ਇੱਥੇ ਐਮਪੀ ਸਾਹਿਬ ਵੀ ਨੇ, ਸਾਡੇ ਐਮਐਲਏ ਸਾਹਿਬ ਨੇ ਲੋਕਲ, ਹੁਣ ਆ ਕੇ ਹਾਲਾਤ ਵੇਖਣ। ਜਿਨ੍ਹਾਂ ਕੋਲ ਜਦੋਂ ਤੁਸੀਂ ਵੋਟਾਂ ਲੈਂਦੇ ਹੋ, ਉਹਨਾਂ ਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ। ਹੁਣ ਅੰਨਦਾਤਾ ਜਿਹੜਾ 12-12 ਘੰਟੇ ਜਦੋਂ ਲਾਈਨਾਂ ਦੇ ਵਿੱਚ ਖੜਾ ਵਾ, ਤੇ ਕੀ ਇੱਕ ਬਾਈਪਾਸ ਬਣ ਜੂ ਤੇ ਇਹਨਾਂ ਨੂੰ ਕੀ ਮੁਸ਼ਕਲ ਹੈ? ਪਰ ਸਾਰਾ ਜਿਹੜਾ ਲੋਕਤੰਤਰ ਜਿਵੇਂ ਇਹ ਢਾਂਚਾ ਹੀ ਵਿਗੜਿਆ ਪਿਆ ਵਾ। ਪੋਲੀਟੀਕਲੀ ਲੋਕ ਜਿਹੜੇ ਆ ਉਸ ਸੜਕ ਦੇ ਵਿੱਚ ਜਿਹੜੇ ਆ ਵਿਘਨ ਪਾ ਰਹੇ ਆ, ਜਦ ਕਿ ਉਸ ਸੜਕ ਬਣਨ ਦੇ ਨਾਲ ਸਾਰੇ ਸ਼ਹਿਰ ਨੂੰ ਫਾਇਦਾ, ਕਿਸਾਨਾਂ ਨੂੰ ਫਾਇਦਾ ਵਾ। ਤੇ ਕਿਸੇ ਤਰ੍ਹਾਂ ਦੀ ਵੀ, ਤੁਸੀਂ ਪੱਤਰਕਾਰ ਹੋ, ਤੁਸੀਂ ਵੇਖਦੇ ਹੋ ਕਿੰਨੇ ਕਿਸਾਨ ਪਰੇਸ਼ਾਨ ਹੁੰਦੇ ਨੇ, ਕਿੰਨੀਆਂ ਰੋਜ਼ ਖਬਰਾਂ ਲੱਗਦੀਆਂ ਨੇ, ਪਰ ਪਤਾ ਨਹੀਂ ਪ੍ਰਸ਼ਾਸਨ ਇੱਥੇ ਕਿਉਂ ਸੁੱਤਾ ਵਾ। ਅਸੀਂ ਅੱਜ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਧਰੋਂ ਇੱਕ ਬਾਈਪਾਸ 1.5 ਕਿਲੋਮੀਟਰ ਦਾ ਰਸਤਾ ਸਰਕਾਰ ਵਾਸਤੇ ਕੁਝ ਵੀ ਗੱਲ ਨਹੀਂ। ਜੇ ਸਰਕਾਰ ਸਾਡੀ ਇੰਨੀ ਕਮਜ਼ੋਰ ਵੀ ਆ ਤੇ ਡੀਸੀ ਸਾਹਿਬ ਨੂੰ ਵੀ ਕਿਹਾ ਵੀ ਅਸੀਂ ਆਪਣੀ ਜੇਬ ਦੇ ਵਿੱਚੋਂ 1.5 ਕਿਲੋਮੀਟਰ ਦਾ ਟੋਟਾ ਜਿਹੜਾ ਵਾ ਤੁਹਾਨੂੰ ਆਪ ਬਣਾ ਦਿੰਦੇ ਆ, ਕਿਉਂਕਿ ਸੈਂਟਰ ਸਰਕਾਰ ਨੇ ਅੰਡਰਪਾਸ ਤੇ ਪਾਸ ਕਰ ਦਿੱਤਾ, ਉਹ ਸੈਂਟਰ ਸਰਕਾਰ ਨੇ ਪੈਸੇ ਲਾ ਦੇਣੇ ਆ। 1.5 ਕਿਲੋਮੀਟਰ ਦੇ ਟੋਟਾ ਜਿਹੜਾ ਮੰਡੀ ਬੋਰਡ ਨਹੀਂ ਬਣਾ ਸਕਦਾ, ਸਰਕਾਰ ਨਹੀਂ ਬਣਾ ਸਕਦੀ, ਆੜ੍ਹਤੀ ਐਸੋਸੀਏਸ਼ਨ ਤੇ ਰਾਈਸ ਮਿਲ ਵਾਲੇ ਜਿਹੜੇ ਅਸੀਂ ਰਲ ਕੇ ਆਪਣੀ ਜੇਬ ਚੋਂ ਬਣਾ ਦਿੰਦੇ ਆ। ਤੇ ਸੋ ਇੱਧਰ ਧਿਆਨ ਕਰਕੇ ਤੇ ਜਿਹੜੀ ਇਹ ਸੜਕ ਬਣ ਜਾਏ ਤੇ ਉਹਦੇ ਨਾਲ ਜਿਹੜੇ ਸਾਰੇ ਕਿਸਾਨ ਵੀ ਪਰੇਸ਼ਾਨੀ ਤੋਂ ਬਚ ਜਾਣ ਤੇ ਸ਼ਹਿਰ ਵਾਸੀ ਵੀ ਜਿਹੜੇ ਇਸ ਪਰੇਸ਼ਾਨੀ ਤੋਂ ਬਚ ਜਾਣ।
ਦੂਜੇ ਬੰਨੇ ਕਿਸਾਨਾਂ ਨਾਲ ਜਦੋਂ ਗੱਲ ਕੀਤੀ ਗਈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਲਵਾ ਕੇ ਤੇ ਰਾਤ ਨੂੰ ਜਦੋਂ ਮੰਡੀ ਦੇ ਵਿੱਚ ਟਰਾਲੀਆਂ ਪਹੁੰਚਦੀਆਂ ਨੇ ਤੇ ਉਹਨਾਂ ਦੀ 150 ਤੋਂ 200 ਰੁਪਏ ਤੱਕ ਦੀ ਕਟੌਤੀ ਜਿਹੜੀ ਆ ਉਹ ਕੀਤੀ ਜਾਂਦੀ ਹੈ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਵੇਖੋ, ਜਿੱਥੇ ਕਿਸਾਨ ਦੀ ਗੱਲ ਹੈ, ਉਹਨਾਂ ਨੂੰ ਜਦੋਂ ਟਾਈਮ ਇੱਕ ਦਿੱਤਾ 12 ਵਜੇ ਦਾ, ਤੇ 12 ਵਜੇ ਤੋਂ ਪਹਿਲਾਂ ਉਹ ਆਉਣ ਨਾ ਤੇ ਉਹਨਾਂ ਨੂੰ ਲਾਈਨ 'ਚ ਲੱਗਣ ਦੀ ਲੋੜ ਨਹੀਂ। ਪਰ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਸ਼ਾਮੀਂ 5-6 ਵਜੇ ਆ ਜਾਂਦੇ ਆ, ਉਹਦੇ ਕਰਕੇ ਉਹਨਾਂ ਨੂੰ ਕਤਾਰਾਂ ਦੇ ਵਿੱਚ ਲੱਗਣਾ ਪੈਂਦਾ। ਫਿਰ ਅਸੀਂ ਟਰਾਲੀ ਦੀ ਜਿਹੜੀ ਐਂਟਰੀ 12 ਵਜੇ ਰੱਖੀ ਆ, ਇਹ ਜਿਹੜਾ ਟਾਈਮ ਟੇਬਲ ਬਣਾਇਆ, ਇਹ ਕਿਸਾਨ ਵੀਰਾਂ ਵਾਸਤੇ ਬਣਾਇਆ। ਅਸੀਂ ਆੜ੍ਹਤੀ ਐਸੋਸੀਏਸ਼ਨ ਨੇ ਆਪਣੀ ਜੇਬ ਦੇ ਵਿੱਚੋਂ 20 ਪ੍ਰਾਈਵੇਟ ਮੁਲਾਜ਼ਮ ਰੱਖ ਕੇ ਇਹ ਕਿਸਾਨਾਂ ਵੀਰਾਂ ਵਾਸਤੇ ਰੱਖੇ ਆ ਕਿ ਜਿਹੜਾ ਉਹਨਾਂ ਦੀ ਫਸਲ ਵੀ ਜਿਹੜੀ ਹੈ ਸਹੀ ਰੇਟ ਵਿਕੇ। ਜੇ ਅਗਲੇ ਬੰਨੇ ਬੇਟਾਈਮੇ ਆਈ ਜਾਣਗੇ, ਮੰਡੀ ਦੇ ਵਿੱਚ ਰਸ਼ ਪਿਆ ਰਹੂਗਾ ਤੇ ਫਿਰ ਰੇਟ ਉਹਨਾਂ ਦਾ ਘੱਟ ਲੱਗੂਗਾ। ਹੁਣ ਇਸ ਤਰੀਕੇ ਨਾਲ ਜਿਹੜਾ ਵਾ ਉਹ ਵਧੀਆ ਚੱਲ ਰਿਹਾ ਵਾ। 1509 ਦੀ ਜਿਹੜੀ ਵੈਰਾਈਟੀ ਗਿੱਲੀ ਆ, ਉਹ ਜੇ ਦਿਹਾੜੀ ਨਹੀਂ ਚੁੱਕੀ ਜਾਂਦੀ ਤੇ ਉਹ ਖਰਾਬ ਹੋ ਜਾਂਦੀ ਆ। ਇਹੋ ਹੀ ਇੱਕ ਸਿਸਟਮ ਵਧੀਆ, ਇਸ ਤਰੀਕੇ ਨਾਲ ਜਿਹੜਾ ਕਿਸਾਨ ਆਉਣ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ।